ਹੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੇਗਮਪੁਰਾ ਸ਼ਹਿਰ ਕੋ ਨਾਉ, ਦੂਖਨ ਦੋ ਨਹੀਂ ਤੈ ਠਾਉ, ਨਾ ਤਸਵੀਰ ਖਰਾਜ ਨਾ ਮਾਲ, ਖੌਫ ਨਾ ਖਤਰ ਨਾ ਤਰਸ ਜਵਾਲ। ਅਬ ਮੋਹਿ ਕੂਪ ਬਤਨ ਗਏ ਭਾਈ, ਊਹਾ ਖੈਰ ਸਦਾ ਮੇਰੇ ਭਾਈ, ਕਾਇਮ ਦਾਇਮ ਸਦਾ ਪਾਤਸ਼ਾਹੀ। ਦੇ ਮਹਾਂਵਾਕਾਂ ਅਨੁਸਾਰ ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ ਦੇ ਮਹਾਂਵਾਕਾਂ ਅਨੁਸਾਰ ਅੱਜ ਸ਼੍ਰੀ ਖੁਰਾਲਗੜ੍ਹ ਸਾਹਿਬ ਦੀ ਧਰਤੀ ਵਿਖੇ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਹੰਸਰਾਜ ਬਾਲੀ ਜੀ, ਉਹਨਾਂ ਦੇ ਧਰਮ ਪਤਨੀ ਸ਼੍ਰੀਮਤੀ ਪਰਵਿੰਦਰ ਕੌਰ ਬਾਲੀ ਜੀ, ਉਹ ਸਮੂਹ ਪਰਿਵਾਰ ਇਕੱਤਰ ਹੋ ਕੇ ਆਪਣੀਆਂ ਦਿੱਤੀਆਂ ਉਹਨਾਂ ਸਤਿਗੁਰਾਂ ਦੀਆਂ ਕਮਾਈਆਂ ਦੇ ਵਿੱਚੋਂ ਆਪਣਾ ਇਹ ਜੋ ਕਮਾਈਆਂ ਸਫਲਾ ਕਰਦੇ ਹੋਏ ਪਿਛਲੇ 5 ਸਾਲਾਂ ਤੋਂ ਤਕਰੀਬਨ ਜੋ ਫ੍ਰੀ ਮੈਡੀਕਲ ਕੈਂਪ ਆ, ਉਹ ਆਪਣੇ ਇਸ ਬੈਨਰ ਦੇ ਹੇਠ ਲਗਵਾ ਰਹੇ ਹਨ। ਸ਼੍ਰੀਮਾਨ ਹੰਸਰਾਜ ਬਾਲੀ ਜੀ, ਉਹਨਾਂ ਦੇ ਧਰਮ ਪਤਨੀ ਸ਼੍ਰੀਮਤੀ ਪਰਮਿੰਦਰ ਕੌਰ ਬਾਲੀ ਜੀ ਜਰਮਨ ਤੋਂ, ਸਮੂਹ ਪਰਿਵਾਰ ਇਕੱਤਰ ਹੋ ਕੇ ਉਹਨਾਂ ਦੀਆਂ ਦਿੱਤੀਆਂ ਹੋਈਆਂ ਕਿਰਤ ਕਮਾਈਆਂ ਦੇ ਵਿੱਚੋਂ ਆਪਣੇ ਕਿਰਤ ਕਮਾਈਆਂ ਨੂੰ ਸਫਲਾ ਕਰਦੇ ਹੋਏ, ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਨਾਲ ਪਿਆਰ ਕਰਦੇ ਹੋਏ, ਇਹ ਜੋ ਹੈ ਨਾ, ਇਹ ਸਾਰਾ ਦਵਾਈਆਂ ਦਾ ਜਿੰਨਾ ਵੀ ਲੰਗਰ ਆ, ਇਹ ਸਾਰਾ ਇਹ ਆਪਣੇ ਜਰਮਨ ਤੋਂ ਰਿਲੀਜ਼ ਕਰ ਰਹੇ ਆ ਆਪਣੀਆਂ ਇਹਨਾਂ ਦੀਆਂ ਕਿਰਤ ਕਮਾਈਆਂ ਭੈਣ ਜੀ ਉਹਨਾਂ ਦੀਆਂ ਸਾਰੀਆਂ। ਠੀਕ ਹੈ ਜੀ। ਔਰ ਇਹ ਟੀਮ ਜੋ ਹੈ ਡਾਕਟਰਾਂ ਦੀ, ਇਹ ਸਾਰੀ ਟੀਮ ਤਕਰੀਬਨ 30 ਡਾਕਟਰਾਂ ਦੀ ਟੀਮ ਜੋ ਇਸ ਵੇਲੇ ਇੱਥੇ ਮੌਜੂਦ ਹੈ, ਉਹ ਸਾਰਾ ਇਹ ਕੋਈ ਮਤਲਬ ਕਿ ਬਿਨਾਂ ਕਿਸੇ ਫਲ ਤੋਂ, ਨਿਹਫਲ, ਯਾਨੀ ਕਿ ਇਹਨਾਂ ਦੀ ਬਿਨਾਂ ਕਿਸੇ ਪੈਸੇ ਧੇਲੇ ਤੋਂ ਉਹ ਆਪਣਾ ਬਿਲਕੁਲ ਦਿਲੋਂ ਤਨੋਂ ਮਨੋਂ ਹੋ ਕੇ, ਧਨੋਂ ਹੋ ਕੇ ਇਹ ਸਾਰੀ ਸੇਵਾ ਕਰ ਰਹੇ ਹਨ। ਔਰ ਇਸ ਦੇ ਨਾਲ ਹੀ ਸਾਡਾ ਜੋ ਫ੍ਰੀ ਮੈਡੀਕਲ ਕੈਂਪ ਹੈ, ਖਲਾਸ ਨਾਮ ਰਸ ਮੈਡੀਕਲ ਟਰਸਟ ਜੋ ਹੈ, ਇਹਦੇ ਥੱਲੇ ਜੋ ਲਗਵਾਇਆ ਜਾ ਰਿਹਾ ਹੈ। ਔਰ ਉਹਨਾਂ ਦੇ ਸਭ ਤੋਂ ਵੱਡੀ ਜਿਹੜੀ ਸੇਵਾ ਹੈ, ਧੰਨ ਧੰਨ ਮੌਜੂਦਾ ਗੱਦੀ ਨਸ਼ੀਨ ਤੱਤਵੇਤਾ ਭਗਤੀ ਸ਼ਕਤੀ ਦੇ ਮਾਲਕ ਸ਼੍ਰੀ ਮਾਨ ਸੰਤ ਨਿਰਮਲ ਦਾਸ ਮਹਾਰਾਜ ਜੀ ਬਾਬੇ ਜੋੜੇ ਰਾਏਪੁਰ ਰਸੂਲਪੁਰ ਜਲੰਧਰ ਤੋਂ, ਜਿਨ੍ਹਾਂ ਦੇ ਸਾਰਾ ਸਮੂਹ ਮਹਾਂਪੁਰਸ਼ ਇਕੱਤਰ ਹੋ ਕੇ ਇਹ ਸੇਵਾ ਨਿਭਾ ਰਹੇ ਹਨ। ਉਹਨਾਂ ਦੇ ਚਰਨਾਂ ਦੇ ਹੇਠ ਹੀ, ਉਹਨਾਂ ਦੀ ਅਗਵਾਈ ਹੇਠ ਹੀ ਅਸੀਂ ਇਹ ਸੇਵਾ ਨਿਭਾ ਰਹੇ ਹਾਂ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਜੋ ਹੈ, ਇਹ ਜੋ ਲੀਲਾ ਹੈ, ਇਹ ਸਾਰੀ ਸਤਿਗੁਰੂ ਰਵਿਦਾਸ ਮਹਾਰਾਜ ਦੀ ਹੈ। ਐਸੀ ਲਾਲ ਤੁਝ ਬਿਨ ਕੌਣ ਕਰੇ ਗਰੀਬ ਨਿਵਾਜ, ਗੁਸਈਆ ਮੇਰਾ ਮਾਥੇ ਛਤਰ ਦੇ। ਇਹ ਸਾਰਾ ਤਾਜ ਜੋ ਹੈ, ਇਹਨਾਂ ਭੈਣ ਜੀ ਉਹਨਾਂ ਦੇ ਭਾਜੀ ਹੁਣੀ ਆ ਦੇਖੋ, ਇਹ ਸਾਡੇ ਇਹਨਾਂ ਦਾ ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸੋ ਲੈਣ ਮਿਲਾਏ। ਇਹ ਸਾਰਾ ਪਰਉਪਕਾਰ ਇਹਨਾਂ ਦਾ ਆ। ਇਹਨਾਂ ਦੇ ਕਹਿੰਦੇ ਕਿ ਲੱਕੜੀ ਸੰਗ ਲੋਹਾ ਤਰ ਜਵੇ, ਇਹ ਸਾਡੀ ਜੋ ਟੀਮ ਹੈ, ਇਹਨਾਂ ਦੀ ਖਾਤਰ ਹੀ ਬਣੀ ਹੈ। ਇਹਨਾਂ ਦੀ ਖਾਤਰ ਬਣਨ ਕਰਕੇ ਮਹਾਂਪੁਰਸ਼ਾਂ ਦੇ ਅਸ਼ੀਰਵਾਦ ਸਦਕਾ ਇਹ ਸਾਰੀ ਸੇਵਾ ਨਿਭਾ ਰਹੇ ਹਾਂ।
ਸਰ ਜੀ, ਕਿੰਨੇ ਕੁ ਸਵੇਰ ਦੇ ਮਰੀਜ਼ ਆਏ?
ਸਾਡੇ ਕੋਲ ਤਕਰੀਬਨ 15 ਤੋਂ 1800 ਦੇ ਕਰੀਬ ਮਰੀਜ਼ ਅਸੀਂ ਅਟੈਂਡ ਕਰ ਚੁੱਕੇ ਹਾਂ।
ਅੱਜ ਜਿਹੜਾ ਕੈਂਪ ਲਗਾਇਆ, ਕਿਸ ਸੰਬੰਧ ਚ ਲਗਾਇਆ, ਕਿਹੜੇ ਕਿਹੜੇ ਦਵਾ ਚੀਜ਼ ਦਾ ਕੈਂਪ ਲਗਾਇਆ ਗਿਆ ਜੀ?
ਸਾਡੇ ਕੋਲ ਤਕਰੀਬਨ ਅੱਖਾਂ ਦੇ ਡਾਕਟਰ ਸਾਹਿਬ ਹਨ, ਗਾਇਨੀ ਔਰਤਾਂ ਦੇ ਜੋ ਸਪੈਸ਼ਲਿਸਟ ਡਾਕਟਰ ਸਾਹਿਬ ਆ, ਉਹਨਾਂ ਨੇ ਆਪਣੀਆਂ ਸੇਵਾਵਾਂ ਨਿਭਾਈਆਂ। ਉਹਨਾਂ ਦੇ ਨਾਲ ਹੀ ਹੱਡੀਆਂ ਦੇ ਡਾਕਟਰ ਸਾਹਿਬਾਨ, ਜਨਰਲ ਡਾਕਟਰ ਸਾਹਿਬਾਨ, ਸਾਰੀਆਂ ਹੀ ਤਕਰੀਬਨ ਹਰ ਇੱਕ ਤਰ੍ਹਾਂ ਦੇ ਮਰੀਜ਼ ਨੂੰ ਅਟੈਂਡ ਕੀਤਾ ਗਿਆ ਆ। ਜਿਸ ਤਰ੍ਹਾਂ ਵੀ ਉਹਨਾਂ ਨੂੰ ਜ਼ਰੂਰਤ ਸੀ, ਉਹਨਾਂ ਦੇ ਮੁਤਾਬਕ ਉਹਨਾਂ ਨੂੰ ਦਵਾਈ ਦਾਰੂ ਪ੍ਰੋਵਾਈਡ ਕੀਤਾ ਗਿਆ ਆ।
ਇਹ ਕਿੰਨੇ ਕੁ ਸਵੇਰ ਦੇ ਮਰੀਜ਼ ਆ ਚੁੱਕੇ ਜੀ?
ਤਕਰੀਬਨ ਅਸੀਂ 1500-1600 ਮਰੀਜ਼ ਦੇ ਚੁੱਕੇ ਆ ਜੀ।
ਜਿਹੜੇ ਅੱਖਾਂ ਦਾ ਕੈਂਪ ਵੀ ਲਗਾਇਆ ਗਿਆ ਕੋਈ?
ਅੱਖਾਂ ਦਾ ਕੈਂਪ ਵੀ ਸਾਡੇ ਨਾਲ ਡਾਕਟਰ ਸਾਹਿਬਾਨ ਬੈਠੇ ਅੱਖਾਂ ਦੇ, ਉਹਨਾਂ ਨੇ ਵੀ ਮਤਲਬ ਕਾਫੀ ਓਪੀਡੀ ਭੁਗਤਾਨ ਕੀਤੀ ਹੈ ਜੀ ਆਪਣੀ।
ਇਹ ਸੰਗਤ ਨੂੰ ਅੱਜ ਤੁਸੀਂ ਇੱਥੇ ਆਏ, ਦੇਸ਼ ਵਿੱਚ ਸੰਗਤਾਂ ਦੇਖ ਰਹੀਆਂ, ਇਸ ਵੇਲੇ ਲਾਈਵ ਪ੍ਰੋਗਰਾਮ ਦੇਖਦੀਆਂ ਇਹ ਕੀ ਸੰਦੇਸ਼ ਦੇਣਾ ਚਾਹੁੰਦੇ, ਜ਼ਿੰਦਗੀ ਵਾਸਤੇ ਕੀ ਦੇਣਾ ਜੀ?
ਜੀ।
ਜਾਨ ਹੈ ਤੇ ਜਹਾਨ ਆ, ਇਹ ਮੁੱਦੇ ਨਾਲ ਕੀ ਕਹਿਣਾ ਚਾਹੁੰਦੇ ਸੰਗਤ ਨੂੰ ਤੁਸੀਂ?
ਦੇਖੋ ਜੀ, ਸਤਿਗੁਰੂ ਰਵਿਦਾਸ ਮਹਾਰਾਜ ਦਾ ਕਥਨ ਆ ਕਿ ਉਹਨਾਂ ਦੇ ਚਰਨਾਂ ਦੇ ਨਾਲ ਰਲ ਕੇ ਜੋ ਸੰਗਤ ਆ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰਪ੍ਰਸਾਦ ਪਰਮਪਦ ਪਾਇਆ ਸੂਕੇ ਕਾਸ ਟਰਿਆ। ਕਹਿੰਦੇ ਕਿ ਸੰਗਤ ਦੇ ਵਿੱਚ ਆ ਕੇ ਸੰਗਤ ਦੀ ਸੇਵਾ ਕਰਨੀ ਦੇ ਨਾਲ ਜਿਹੜਾ ਇਹ ਸਾਡਾ ਜੀਵਨ ਸਫਲ ਹੋ ਸਕਦਾ ਆ। ਤੇ ਉਹਦੇ ਨਾਲ ਸਾਨੂੰ ਹਮੇਸ਼ਾ ਹੀ ਸਤਿਗੁਰੂ ਰਵਿਦਾਸ ਮਹਾਰਾਜ ਨੇ ਵੀ ਇਹੀ ਉਪਦੇਸ਼ ਦਿੱਤਾ ਹੈ ਕਿ ਸੰਗਤਾਂ ਦੀ ਹਮੇਸ਼ਾ ਹੀ ਅਸੀਂ ਸੇਵਾ ਕਰੀਏ, ਉਹਨਾਂ ਦੀ ਚਰਨਾਂ ਧੂੜਾਂ ਦੀ, ਤਾਂ ਕਿ ਸਾਡਾ ਜੀਵਨ ਸਫਲ ਹੋ ਸਕੇ।
ਧੰਨਵਾਦ ਸਰ ਜੀ। ਆਓ ਗੱਲਬਾਤ ਕਰੀਏ ਜਿਹਨਾਂ ਕੈਂਪ ਲਗਾਇਆ।
ਬਹੁਤ ਬਹੁਤ ਧੰਨਵਾਦ ਜੀ।
ਸਾਡੇ ਦਰਮਿਆਨ ਬਾਲੀ ਜੀ ਨਾਲ ਕੈਂਪ ਲਗਾਇਆ, ਸੇਵਾ ਕੀਤੀ ਆ। ਸਭ ਤੋਂ ਪਹਿਲਾਂ ਫਤਿਹ ਅਰਜ਼ ਕਰੀਏ। ਜੈ ਗੁਰਦੇਵ, ਧੰਨ ਗੁਰਦੇਵ, ਵਾਹਿ ਖਾਲਸਾ ਵਾਹਿ ਫਤਿਹ। ਅੱਜ ਤੁਸੀਂ ਕੈਂਪ ਲਗਾਇਆ, ਸੰਗਤ ਦੀ ਸੇਵਾ ਕਰਦੇ ਆ, ਕੀ ਕਹਿਣਾ ਚਾਹੁੰਦੇ ਜੀ? ਸੰਗਤ ਤੋਂ ਕੀ ਸੰਦੇਸ਼ ਦੇਣਾ ਚਾਹੁੰਦੇ ਆ? ਜਾਨ ਆ ਜਹਾਨ ਆ, ਸੇਵਾ ਕਰਦੇ ਤੁਸੀਂ, ਸੰਗਤ ਦੀ ਸੇਵਾ ਕਰਦੇ ਆ, ਫਲ ਜ਼ਿਆਦਾ ਮਿਲੇਗਾ, ਕੀ ਕਹਿਣਾ ਚਾਹੁੰਦੇ ਸੰਗਤ ਨੂੰ?
ਅਸੀਂ ਤਾਂ ਇਹ ਕਹਿੰਦੇ ਸਾਰੇ ਰਲ ਮਿਲ ਕੇ ਰਹੀਏ ਤੇ ਸੰਗਤਾਂ ਦੀ ਸੇਵਾ ਹੀ ਸਭ ਤੋਂ ਉੱਪਰ ਸੇਵਾ ਹੈ। ਜਾਂ ਜਿਹੜੇ ਬੱਚੇ ਪੜ੍ਹ ਨਹੀਂ ਸਕਦੇ, ਉਹਨਾਂ ਨੂੰ ਪੜ੍ਹਾਇਆ ਜਾਵੇ। ਬਾਕੀ ਤੇ ਸਾਰਾ ਕੁਝ ਜ਼ਿੰਦਗੀ ਵਿੱਚ ਚੱਲਦਾ ਹੀ ਰਹਿੰਦਾ ਹੈ। ਸਭ ਤੋਂ ਵੱਡੀ ਸੇਵਾ ਆਹੀ ਹੈ ਕਿ ਬੱਚੇ ਪੜ੍ਹਾਏ ਜਾਣ ਤੇ ਜਿਹੜੇ ਬਿਮਾਰ ਆ, ਉਹਨਾਂ ਨੂੰ ਦਵਾਈਆਂ ਦਿੱਤੀਆਂ ਜਾਣ।
ਇਹ ਸਰ ਜੀ, ਇਹ ਪਹਿਲੇ ਕਿੰਨਵਾਂ ਕੈਂਪ, ਅੱਗੇ ਵੀ ਲਗਾਉਂਦੇ ਕਿ ਪਹਿਲੇ ਕੈਂਪ ਹੈ ਜੀ?
ਇਸ ਜਗ੍ਹਾ ਤੇ ਸਾਡਾ ਦੂਜਾ ਕੈਂਪ ਆ ਤੇ ਹੋਰ ਵੀ ਜਗ੍ਹਾ ਤੇ, ਬਹੁਤ ਜਗ੍ਹਾ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਕੈਂਪ ਲੱਗਦੇ ਰਹਿੰਦੇ ਆ।
ਕਾਂਸ਼ੀ, ਬਨਾਰਸ ਵਗੈਰਾ। ਬਨਾਰਸ ਦੀ ਧਰਤੀ ਤੇ ਤਕਰੀਬਨ ਪੰਜਵਾਂ ਕੈਂਪ ਸੀ ਜੀ, ਔਰ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ ਤਕਰੀਬਨ ਇੱਥੇ ਵੀ ਤੀਜਾ ਚੌਥਾ ਕੈਂਪ ਸਾਡਾ ਇਹ ਮਤਲਬ ਕਹਿੰਦਾ ਪਿਛਲੇ ਕਾਫੀ ਸਮੇਂ ਤੋਂ ਚੱਲ ਰਿਹਾ। ਔਰ ਪਿੱਛੇ ਬਾਬੇ ਜੋੜੇ ਸੰਤਾਂ ਦੇ ਡੇਰੇ ਦੇ ਸੰਤ, ਡੇਰਾ ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ ਹਸਪੀਟਲ, ਉੱਥੇ ਵੀ ਸਾਡੇ ਤਕਰੀਬਨ ਚਾਰ ਕੈਂਪ ਲੱਗ ਚੁੱਕੇ ਆ। ਇਸ ਤੋਂ ਇਲਾਵਾ ਹੋਰ ਆਲੇ ਦੁਆਲੇ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਹੋਏਗਾ, ਉੱਥੇ ਵੀ ਮਤਲਬ ਕੈਂਪ ਜਿਹੜੇ ਆ ਉਹ ਸਾਡੇ ਲੱਗ ਚੁੱਕੇ ਆ ਤਕਰੀਬਨ ਕਾਫੀ ਇਸ ਪਾਸੇ ਨੂੰ, ਤਾਂ ਕਿ ਕਿਸੇ ਦੇ ਅਸੀਂ ਕੰਮ ਆ ਸਕੀਏ, ਕਿਸੇ ਗਰੀਬ ਜਿਨ੍ਹਾਂ ਨੂੰ ਮਤਲਬ ਕਿ ਮਰੀਜ਼ਾਂ ਨੂੰ ਦਵਾਈਆਂ ਨਹੀਂ ਲੈ ਸਕਦੇ ਹੈਗੇ, ਉਹ ਆਪਣੀਆਂ ਆਰਥਿਕ ਪੱਖੋਂ ਉਹਨਾਂ ਨੂੰ ਪ੍ਰੋਬਲਮ ਹੈਗੀ ਆ। ਅਸੀਂ ਚਾਹੁੰਦੇ ਹਾਂ ਕਿ ਉਹ ਕਿਸੇ ਦਵਾਈਆਂ ਦੇ ਪੱਖੋਂ ਵਾਂਝੇ ਨਾ ਰਹਿਣ। ਉਹਨਾਂ ਨੂੰ ਵਧੀਆ ਤੋਂ ਵਧੀਆ ਜਿਹੜੀਆਂ ਦਵਾਈਆਂ ਆ ਹਸਪੀਟਲ ਟਾਈਪ ਦੀਆਂ, ਉਹ ਦਿੱਤੀਆਂ ਜਾ ਰਹੀਆਂ ਆ। ਆਪ ਜੀ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜੀ ਸੇਵਾ ਆ ਉਹ ਕੀਤੀ ਜਾ ਰਹੀ ਆ, ਜਿਸ ਤਰ੍ਹਾਂ ਕਿ ਜਾਂ ਜਿਹੜੇ ਮੈਟੋਕਲੋਪਰਾਮਾਈਡ ਹੈ, ਓਫਲੋਕਸਾਸਿਨ OZ ਹੈ, ਸਿਪਰੋ ਹੈ। ਔਰ ਇਸ ਦੇ ਨਾਲ ਹੀ ਐਕਲੋਪੈਰਾ SP ਹੈ, ਪੈਂਟਾ DSR ਜੋ, ਬਾਕੀ ਆਈ ਡ੍ਰੌਪ ਜਿਹੜੀਆਂ ਅੱਖਾਂ ਦੇ ਵਾਸਤੇ ਵੀ, ਤਾਂ ਕਿ ਕੋਈ ਵਾਂਝਾ ਨਾ ਰਹਿ ਸਕੇ, ਉਹਦੇ ਵਾਸਤੇ ਵੀ ਵਧੀਆ ਮਲਟੀ ਵਿਟਾਮਿਨ ਜਿਹੜੇ ਹੈਗੇ ਆ A1 A grade ਦੇ ਜਿਹੜੇ ਆ, ਅਸੀਂ ਪ੍ਰੋਵਾਈਡ ਆਪਣੇ ਵੱਲੋਂ ਕਰ ਰਹੇ ਹਾਂ, ਤਾਂ ਕਿ ਸੰਸਥਾ ਦੇ ਵੱਲੋਂ ਜਿਨ੍ਹਾਂ ਨੇ ਸੇਵਾ ਕੀਤੀ ਆ, ਸ਼੍ਰੀਮਾਨ ਹੰਸਰਾਜ ਬਾਲੀ ਜੀ ਸਮੂਹ ਪਰਿਵਾਰ ਨੇ ਇਕੱਤਰ ਹੋ ਕੇ ਆਪਣੀਆਂ ਕਿਰਤ ਕਮਾਈਆਂ ਨੂੰ ਸਫਲਾ ਕੀਤਾ, ਉਹਨਾਂ ਦੀ ਕੋਈ ਕਿਸੇ ਪੱਖੋਂ ਉਹਨਾਂ ਵੱਲੋਂ ਕੋਈ ਕਮੀ ਪੇਸ਼ੀ ਨਾ ਰਹਿ ਜਾਵੇ। ਮਰੀਜ਼ਾਂ ਨੂੰ ਵੱਧ ਤੋਂ ਵੱਧ ਜੋ ਲਾਹਾ ਲੈਣ ਦੀ ਵਧੀਆ ਤੋਂ ਵਧੀਆ ਦਵਾਈਆਂ ਉਹਨਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ। ਕੋਈ ਐਂਟੀ ਅਲਰਜਿਕ ਵੀ ਸਾਡੇ ਕੋਲ ਦਵਾਈਆਂ ਜਿਹੜੀਆਂ ਆ, ਇਸ ਤਰ੍ਹਾਂ ਮੰਨ ਲਓ ਕਹਿੰਦਾ ਪ੍ਰੋਵਾਈਡ ਕੀਤੀਆਂ ਗਈਆਂ ਹਨ। ਇਹਦੇ ਨਾਲ ਹੀ
ਢਿੱਡ ਭਰਨਾ ਤੁਸੀਂ ਮੈਨੂੰ ਦੱਸੋ ਯਾਰ।
ਪੇਟ ਦੇ ਰੋਗਾਂ ਦਾ ਵੀ ਕਾਫੀ ਵਧੀਆ ਤਰੀਕੇ ਦੇ ਨਾਲ ਇਲਾਜ ਕੀਤਾ ਜਾ ਰਿਹਾ, ਅਲਰਜੀ ਦਾ।
ਲਾਲਚ ਬਹੁਤ ਕਰਦੀ ਹੈ।
ਫਿਰ ਜਿਸ ਤਰ੍ਹਾਂ ਕਿ ਹਾਰਟ ਦੀ ਪ੍ਰੋਬਲਮ ਆ, ਹਾਰਟ ਦੀ ਪ੍ਰੋਬਲਮਾਂ ਵਾਸਤੇ ਵੀ ਜਿਹੜੀਆਂ ਮੈਡੀਸਨ ਸਾਨੂੰ ਜ਼ਰੂਰਤ ਪੈਂਦੀ ਆ, ਕੋਈ ਅਟੋਰਵਾ ਹੋ ਗਈ, ਇਕੋਸਪ੍ਰਿਨ ਹੋ ਗਈ, ਉਹ ਵੀ ਸਾਡੇ ਕੋਲ ਮੰਨ ਲਓ ਕਹਿਣ ਦਾ ਪ੍ਰੋਵਾਈਡ, ਉਹ ਵੀ ਆਪਣੇ ਵੱਲੋਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਉਹਨਾਂ ਨੂੰ। ਇਹਦੇ ਨਾਲ ਹੀ ਕੈਲਸ਼ੀਅਮ ਵਗੈਰਾ ਹੱਡੀਆਂ ਦੇ ਵਾਸਤੇ ਔਰ ਮਿਥਾਈਲਕੋਬਾਲਾਮਿਨ ਜੋ ਲੇਟੈਸਟ ਸਾਲਟ ਹੁੰਦੇ ਹਨ ਕਿ ਜਿਸ ਤਰ੍ਹਾਂ ਕਿ ਕਾਫੀ ਵੀਕਨੈਸ ਆਉਂਦੀ ਹੈ, ਉਹ ਵੀ ਉਹਨਾਂ ਨੂੰ ਪ੍ਰੋਵਾਈਡ ਕੀਤੀ ਹੈ। ਖਾਸ ਕਰ ਡਾਇਬਟੀਜ਼ ਵਾਸਤੇ, ਸ਼ੂਗਰ ਵਾਸਤੇ ਵੀ ਸਾਡੇ ਕੋਲ ਦਵਾਈਆਂ ਜਿਹੜੀਆਂ ਆ, ਉਹ ਵੀ ਪ੍ਰੋਵਾਈਡ ਕੀਤੀਆਂ ਜਾ ਰਹੀਆਂ। ਬੱਚਿਆਂ ਦਾ ਵੀ ਖਾਸ ਕਰ ਧਿਆਨ ਰੱਖਿਆ ਜਾਂਦਾ ਹੈ ਔਰ ਗੋਡਿਆਂ ਦਾ, ਹੱਡੀਆਂ ਦਾ, ਉਹਨਾਂ ਵਾਸਤੇ ਵੀ ਵਧੀਆ ਵਧੀਆ ਟੌਪਰ ਦੀਆਂ ਦਵਾਈਆਂ ਸਾਡੇ ਕੋਲ ਪਈਆਂ ਹੋਈਆਂ ਹਨ। ਜਿਨ੍ਹਾਂ ਦਵਾਈਆਂ ਦੇ ਨਾਲ ਕੋਈ ਕਿਸੇ ਤਰ੍ਹਾਂ ਦਾ ਗਲਤ ਪ੍ਰਭਾਵ ਨਾ ਪਵੇ, ਉਹ ਵੀ ਤੁਹਾਡੇ ਕੋਲ ਦਵਾਈਆਂ ਪਈਆਂ ਹੋਈਆਂ। ਔਰ ਇਹਦੇ ਨਾਲ ਹੀ ਸਾਡੇ ਦਰਮਿਆਨ ਇਹ ਸਾਰੇ ਡਾਕਟਰ ਸਾਹਿਬਾਨ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੀਆਂ ਕਲੀਨਿਕਾਂ ਆਪਣੇ ਉਹਨਾਂ ਨੂੰ ਆਫ ਕਰਕੇ ਇਹ ਸਾਰੀ ਸੇਵਾ ਕਰ ਰਹੇ ਹਨ। ਅਸੀਂ ਇਹਨਾਂ ਸਾਰੇ ਡਾਕਟਰ ਸਾਹਿਬਾਨਾਂ ਦੇ ਬਹੁਤ ਦਿਲੋਂ ਧੰਨਵਾਦੀ ਹਾਂ, ਰਿਣੀ ਹਾਂ ਕਿ ਜਿਨ੍ਹਾਂ ਨੇ ਆਪਣੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਇਹ ਸਮਾਂ ਕੱਢ ਕੇ ਅੱਜ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਸ੍ਰੀ ਖੁਰਾਲਗੜ੍ਹ ਸਾਹਿਬ ਵਿਖੇ ਆ ਕੇ ਇਹ ਸੇਵਾ ਨਿਭਾਈ ਹੈ। ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਪਰਮਾਤਮਾ ਇਹਨਾਂ ਦੀ ਸੇਵਾ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰੇ ਔਰ ਇਸੇ ਤਰ੍ਹਾਂ ਪਰਮਾਤਮਾ ਇਹਨਾਂ ਨੂੰ ਆਪਣੇ ਚਰਨਾਂ ਨਾਲ ਲਾਈ ਰੱਖੇ ਔਰ ਇਹਨਾਂ ਨੂੰ ਜੋ ਵੀ ਇਹਨਾਂ ਦਾ ਇਹ ਕਹਿੰਦੇ ਕਿ ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ ਦੇ ਮੁਤਾਬਕ ਇਹਨਾਂ ਨੂੰ ਕੋਈ ਦੁੱਖ ਤਕਲੀਫ ਆਵੇ ਹੀ ਨਾ ਔਰ ਇਹਨਾਂ ਤੇ ਪਰਮਾਤਮਾ ਇਸੇ ਤਰ੍ਹਾਂ ਆਪਣਾ ਆਸ਼ੀਰਵਾਦ ਭਰਿਆ ਹੱਥ ਬਣਾਈ ਰੱਖੇ। ਬਹੁਤ ਬਹੁਤ ਧੰਨਵਾਦ। ਔਰ ਇਸ ਦੇ ਨਾਲ ਹੀ ਮੈਂ Avtar Singh Madopuri ਜੀ, ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਇਹ ਜੋ ਕੈਂਪ ਦੀ ਜਿੰਨੀਆਂ ਵੀ ਵਡਮੁੱਲੀਆਂ ਸੇਵਾਵਾਂ ਹਨ, ਉਹਨਾਂ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਉਣ ਦੀ ਕਿਰਪਾਲਤਾ ਕੀਤੀ ਹੈ। ਧੰਨਵਾਦ ਹੈ ਉਹਨਾਂ ਦਾ। ਇਸ ਦੇ ਨਾਲ ਹੀ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਦੇ ਸਦਕਾ। ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।